ਕਹਿੰਦੇ ਦੁਸਹਿਰੇ ਤੇ ਅੱਜ ਬਾਜ਼ਾਰ ਖਾਲੀ ਆ, ਪਰ ਆ ਤੁਹਾਡੇ ਸਾਹਮਣੇ ਬਾਬੇ ਦੀ ਹੱਟੀ ਤੇ ਮੇਲਾ ਲੱਗਾ।
ਆਹ ਦੇਖੋ ਭਾਜੀ ਇੱਧਰ ਆ 3-3000, 35-3500 ਦੇ ਸੂਟ, ਕਰੇਬਾਂ ਦੇ ਸੂਟ ਨੈਚੁਰਲ ਦੇ 3500, 3000 ਵਾਲੇ। ਆਹ ਲੋ 1500-1500 ਰੁਪਏ। ਆਹ ਲੋ ਕੈਮਰਿਕ ਦਾ ਸੂਟ ਦੁਪੱਟਾ ਨਾਲੇ ਆਊਗਾ, ਕੋਟਨ ਚ ਰੰਗ ਦੀ ਆਊਗੀ ਗਰੰਟੀ।
ਰੇਟ। ਹਾਂਜੀ,
ਰੇਟਾਂ ਦੇ ਵੱਡੇ ਫਾਇਦੇ ਭਾਜੀ ਆਪਾਂ ਦੇ ਰਹੇ ਆ ਨਾ 500 ਨਾ 600, 200 ਰੁਪਏ।
ਆ ਦੇਖੋ ਜਿਹੜੇ 5-500 6-600 ਬਾਜ਼ਾਰ ਜਿੱਥੇ 2-200 ਰੁਪਏ ਚ, 2-200 ਰੁਪਏ ਚ ਕਢਾਈਆਂ ਕੱਢੇ ਸੂਟ।
ਉਹ ਸ਼ਿਮਰ ਦਾ ਸੂਟ 895, 995, ਕੋਈ ਨਹੀਂ।
ਹਾਂਜੀ,
ਉਹ ਬਾਬੇ ਦੀ ਸੇਲ ਲੱਗੀ ਵੀ 250 ਰੁਪਏ। ਬਲੈਕ ਕਲਰ ਹੈਂਡ ਵਰਕ ਨਾਲ ਭਾਜੀ ਇਹ ਵੀ 250।
ਅੱਛਾ ਇਹ ਵੀ 250 ਚ।
ਹੋਰ ਕੀ, ਆ ਵੀ ਚੱਕੋ 250।
ਓਏ ਹੋਏ, ਆਹ ਦੇਖੋ, ਆਹ ਦਿਖਾ ਦਿਓ ਰਸ਼, ਦਿਖਾ ਦਿਓ ਰਸ਼। ਉਹ ਲੈ
ਆਹ ਦੇਖੋ 250।
250-250 ਚ ਬਲੈਕ ਬਿਊਟੀ
ਆਹ ਬਾਜ਼ਾਰ ਚ 1500 ਸੈਲੀਬ੍ਰਿਟੀ। ਆ ਚੱਕੋ ਵੱਡਾ ਫੇਰਾ 450 ਰੁਪਏ ਦਾ।
1200 ਦਾ,
ਆ ਲੋ,
ਆ 450 ਦਾ ਸੂਟ।
ਆਹ ਚੱਕੋ 450, ਆਹ ਚੱਕੋ 450।
ਦੇਖੋ ਜਿਹੜੇ ਬਾਜ਼ਾਰ 'ਚ 15-1500 12-1200 ਵਾਲੇ 450 ਚ।
ਐਦਾਂ ਦੇ ਬ੍ਰਾਂਡ ਪੀਸ ਪਿਓਰ ਲੈ ਲੈਂਦੇ। ਉਹ ਦੇਖੋ ਪੌਂਚੇ ਕੱਢੇ ਸਲਵਾਰਾਂ ਦੇ। ਆ ਲੋ ਦੁਪੱਟੇ ਪਿਓਰ ਦੇ ਨਾਲ 975 ਸੂਟ 500।
ਹਾਂਜੀ,
ਸੌਦਾ ਦੇਖੋ ਤੁਸੀਂ, ਓਏ ਹੋਏ ਹੋਏ। ਇਹ ਨਾਲੋਂ ਨਾਲ ਮੇਰੀਆਂ ਭੈਣਾਂ ਲਈ 500 ਦਾ ਕਰਤਾ ਜੇ, ਲੈ ਜਾਓ।
ਲਓ, ਨਾ 1200 ਆ ਨਾ 1500 ਆ, 500 ਰੁਪਏ ਚ। ਆ ਚੱਕੋ ਜੀ।
ਐਦਾਂ ਦੇ ਸੂਟ ਮੈਂ ਕਹਿੰਦਾ ਨੇਰੀਆਂ। ਆ ਚੱਕੋ ਭਾਜੀ 350 ਰੁਪਏ ਦਾ ਕਰਤਾ ਜੀ। ਆ ਲੋ,
ਜਿਹੜੇ ਦੇਣ ਲੈਣ ਲਈ ਕੱਪੜਾ ਲੈਣਾ, ਆਪਣੇ ਲੈਣਾ, ਜਿਹੜੇ ਬਾਜ਼ਾਰ 'ਚ 700 800 ਦਾ ਇੱਕ ਸੂਟ, ਇੱਥੇ 350 ਚ।
ਆ ਲੋ ਭੈਣਾਂ ਭਰਾਵਾਂ ਲਈ ਵੱਡੀ ਗਿਫਟ ਦੇਣ ਲੱਗਾ ਦੁਸਹਿਰੇ ਦੇ ਸਪੈਸ਼ਲ।
2-2000 ਦੀ ਇੱਥੋਂ ਮਰਜ਼ੀ ਲੈ ਲਓ।
ਬਾਈ ਜਿਹਨੇ ਚੱਕਣਾ ਚੱਕ ਲਓ, 700 ਰੁਪਏ ਲੈ ਜਾਓ।
ਲਓ 2-2000 ਵਾਲੇ ਸੂਟ 7-700 ਚ, 2-2000 ਵਾਲੇ ਸੂਟ 7-700 ਚ ਕਰਦੇ ਆ।
ਚੱਕੋ 700 ਰੁਪਏ। ਜਿਹੜਾ ਬਾਜ਼ਾਰ 'ਚ 1800 2000 ਸਟਾਰਟ ਹੁੰਦਾ, ਫੁੱਲ ਹੈਵੀ ਪੀਸ। ਕੰਮ ਦੇਖੋ ਪਿਓਰ ਮਡਾਲ ਤੇ ਭਾਜੀ 800 ਰੁਪਏ ਦਾ ਕਰਤਾ ਜੇ।
1500 ਚ। ਦੇਖੋ ਕਿੰਨਾ ਸੋਹਣਾ ਹੈਵੀ ਪੀਸ, 800, 8-800।
ਚੁੰਨੀ ਪਿਓਰ ਦੀ, ਰੰਗ ਦੇਖੋ, ਆਹ ਪੀਸ ਦੀ ਲੁੱਕ ਦੇਖੋ, ਕੰਮ ਦੇਖੋ, ਦੁਪੱਟੇ ਦੇਖੋ ਭਾਜੀ ਫੁੱਲ ਪਿਓਰ ਦੇ।
ਹਾਂਜੀ ਹਾਂਜੀ,
ਆ ਲੋ ਨਾ 1500 ਨਾ 2000, ਇਹ ਵੀ 800।
ਇਹ ਵੀ 800।
ਆਹ ਦੇਖੋ ਸਲਵਾਰ, ਆਹ ਲੋ ਪਿਓਰ ਔਰਗੈਂਜ਼ਾ ਦੀ ਸ਼ਰਟ। ਆਹ ਦੇਖੋ ਕੰਮ ਕੀਤਾ ਹੋਇਆ। ਇੱਧਰ ਦੇਖੋ ਦੁਪੱਟਾ ਨਾਲ। ਆਹੀ ਬਾਜ਼ਾਰ ਚ ਔਰਗੈਂਜ਼ਾ ਦਾ ਸੂਟ 2200 2500, ਇਹ ਲੋ 1000 ਰੁਪਏ। ਆਹ ਦੇਖੋ ਸੂਟ ਪਿਓਰ ਲਾਈਨਿੰਗ ਦਾ ਕੱਪੜਾ ਨਾਲ ਆਊਗਾ ਜੀ।
ਹਾਂਜੀ
ਆਹ ਭਾਜੀ ਦੁਪੱਟਾ ਤੁਹਾਡੇ ਹੱਥ 'ਚ ਹੈ, ਆਹ ਸ਼ਰਟ ਮੇਰੇ ਕੋਲ ਹੈ।
ਹਾਂਜੀ,
ਇਹ ਬਾਜ਼ਾਰ 'ਚ 2200 2500 ਤੋਂ ਘੱਟ ਨਹੀਂ ਮਿਲਦਾ। ਆਹ ਲੋ ਚੱਕੋ 1000 ਰੁਪਏ ਦਾ ਸੂਟ।
ਆਪਾਂ
ਆਹ ਦੇਖੋ ਚੀਜ਼ਾਂ ਬਣੀਆਂ ਗਰਲਿਸ਼ ਪੀਸ। ਮੈਂ ਕਿਹਾ ਭਾਜੀ ਨੇੜੇ ਕਰਕੇ ਦਿਖਾਈ ਬਾਈ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ ਗਲੇ ਦੇ ਹੈਂਡ ਵਰਕ ਨਾਲ।
ਹਾਂਜੀ।
ਆ ਲੋ 800 ਦਾ ਲੈ ਜਾਓ।
ਸੋ ਲਓ ਜੀ, ਅੱਜ ਦੁਸਹਿਰੇ ਵਾਲੇ ਦਿਨ ਵੀ ਬਾਬੇ ਦੀ ਹੱਟੀ ਦੇ ਮੇਲੇ ਲੱਗੇ। ਦੁਸਹਿਰੇ ਵਾਲੇ ਦਿਨ ਤਾਂ ਬਾਜ਼ਾਰ 'ਚ ਸੁੰਨਸਾਨ ਛਾਈ ਆ। ਬਾਬਾ ਜੀ, ਦੁਸਹਿਰਾ ਮਨਾ ਰਹੇ ਹੋ ਅੱਜ ਤੁਸੀਂ ਇੱਥੇ?
ਬਿਲਕੁਲ ਭਾਜੀ ਦੁਸਹਿਰਾ ਮਨਾ ਰਹੇ ਆ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆ ਰਸ਼ ਕੋਈ ਗੱਲ ਕਰਨਾ ਕਿਉਂਕਿ ਇੱਥੇ ਸੇਲ ਲੱਗੀ ਪਈ ਹੈ। ਵੱਡੇ ਧਮਾਕੇ ਵੱਡੇ ਫਾਇਦੇ ਬਾਬੇ ਦੀ ਹੱਟੀ ਦੇ। ਓਏ ਹੋਏ ਹੋਏ ਹੋਏ, ਮੈਂ ਕਹਿੰਦਾ ਭਾਜੀ ਨੇਰੀਆਂ ਬੰਨਦੀਆਂ ਨੇਰੀਆਂ।
ਸੋ ਤੁਸੀਂ ਚੈੱਕ ਕਰ ਲਓ, ਦੂਰੋਂ ਦੂਰੋਂ ਲੋਕ ਆ ਗਏ, ਬਾਜ਼ਾਰ ਅੱਜ ਪੂਰੀ ਸੁੰਨਸਾਨ।
ਹਾਂਜੀ,
ਕਹਿੰਦੇ ਦੁਸਹਿਰੇ ਤੇ ਅੱਜ ਬਾਜ਼ਾਰ ਖਾਲੀ ਆ, ਪਰ ਆ ਤੁਹਾਡੇ ਸਾਹਮਣੇ ਬਾਬੇ ਦੀ ਹੱਟੀ ਤੇ ਮੇਲਾ ਲੱਗਾ।
ਆਹ ਦੇਖੋ ਭਾਜੀ ਇੱਧਰ ਆ 3-3000, 3500-3500 ਵਾਲੇ ਸੂਟ, ਕਰੇਬਾਂ ਦੇ ਸੂਟ ਨੈਚੁਰਲ ਦੇ 3500, 3000 ਵਾਲੇ। ਆਹ ਲਓ 1500-1500 ਰੁਪਏ, 1500-1500 ਰੁਪਏ ਕਰਤੇ ਆ, 1500-1500 ਰੁਪਏ। ਸੁਪਰ ਤੋਂ ਵੀ ਉੱਪਰ ਦੇ ਆਰਟੀਕਲ।
ਸੋ ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇੜ ਦਾ ਲੈਣਾ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਸਾਰਿਆਂ ਦੇ ਵੱਡੇ ਫਾਇਦੇ ਹੋ ਗਏ ਆ।
ਆ ਲਓ ਭਾਜੀ ਵੱਡਾ ਫਾਇਦਾ, ਆ ਲਓ ਵੱਡੇ ਫਾਇਦੇ ਭਾਜੀ। ਪਟਿਆਲਾ ਸਲਵਾਰ, ਕੈਮਰਿਕ ਦਾ ਸੂਟ ਦੁਪੱਟਾ।
500 ਰੁਪਈਆ ਬਾਜ਼ਾਰ 'ਚ ਰੇਟ।
ਆ ਲਓ ਕੈਮਰਿਕ ਦਾ ਸੂਟ ਦੁਪੱਟਾ, ਨਾਲੇ ਆਊਗਾ ਕੋਟਨ ਚ, ਰੰਗ ਦੀ ਆਊਗੀ ਗਰੰਟੀ।
ਹਾਂਜੀ,
ਰੇਟਾਂ ਦੇ ਵੱਡੇ ਫਾਇਦੇ ਭਾਜੀ ਆਪਾਂ ਦੇ ਰਹੇ ਆ ਨਾ 500 ਨਾ 600, 200 ਰੁਪਏ,
ਆਹ ਦੇਖੋ ਜਿਹੜੇ ਬਾਜ਼ਾਰਾਂ 'ਚ 500-500 ਦੇ ਬਾਬੇ ਦੇ ਤੇ 200-200 ਰੁਪਏ 'ਚ ਕਰਤੇ, ਉਹ ਲੈ ਜਾਓ, ਮੁੜ ਕੇ ਇਹ ਰੇਟ ਮਿਲਣਾ ਨਹੀਂ।
200 ਰੁਪਏ। ਕਾ ਸੂਟ ਕਿਆ ਬਾਤ ਆ, ਕਢਾਈ ਕੀਤਾ ਬਾਜ਼ਾਰ 'ਚ 475, ਆ ਬਾਬੇ ਨੇ 200 ਰੁਪਏ ਕਰਤਾ, 200 ਰੁਪਏ।
ਦੇਖੋ ਜਿਹੜੇ 500-500, 600-600 ਬਾਜ਼ਾਰ ਜਿੱਥੇ 200-200 ਰੁਪਏ 'ਚ, 200-200 ਰੁਪਏ 'ਚ ਕਢਾਈਆਂ ਕੱਢੇ ਸੂਟ।
ਉਹ ਭਾਜੀ ਆਹ ਦੇਖੋ ਤੁਸੀਂ ਚੀਜ਼ਾਂ ਦੇਖੋ, ਸ਼ਿਮਰ ਦਾ ਸੂਟ 895, 995, ਕੋਈ ਨਹੀਂ।
ਹਾਂਜੀ,
ਉਹ ਬਾਬੇ ਦੀ ਸੇਲ ਲੱਗੀ ਵੀ 250 ਰੁਪਏ,
ਦੇਖੋ ਤਾਂ ਡੰਮੀਆਂ ਤੇ ਲਾ ਕੇ 1-1000, ਪਰ ਬਾਬੇ ਦੀ ਹੱਟੀ ਤੇ 250 ਰੁਪਏ, 500 ਦੇ ਦੋ, ਇੱਕ ਭਾਅ ਤੇ ਦੂਜਾ ਤੋਂ 250-250 ਚ।
250 ਰੁਪਏ। ਆਹ ਲੋ ਰੰਗ,
ਆਹ ਦੇਖੋ ਜੋ ਵੀਡੀਓ ਬਣਾਈ ਜਾਂਦੇ ਆ, ਨਾਲ ਭੈਣਾਂ ਭਰਾ ਬਹਿ ਗਏ, ਨਾਲੋਂ ਨਾਲ ਦੇਈ ਜਾ ਰਹੇ ਆ, ਨਾਲੋਂ ਨਾਲ ਦੇਈ ਜਾ ਰਹੇ ਆ।
ਆਹ ਦੇਖੋ ਭਾਜੀ 250 ਰੁਪਏ ਨਾਲੋਂ ਨਾਲ। ਵੱਡੇ ਫਾਇਦੇ, ਵੱਡੇ ਧਮਾਕੇ ਕਰਨ ਲੱਗੇ ਆ ਭਾਜੀ। ਆਹ ਦੇਖੋ ਬ੍ਰਾਂਡ ਤੋਹਫੇ, ਗਲਾਸ ਟਿਸ਼ੂ ਦਾ ਸੂਟ ਬਾਜ਼ਾਰਾਂ 'ਚ 1200-1500 ਤੋਂ ਸਟਾਰਟ ਹੁੰਦਾ ਬ੍ਰਾਂਡਡ ਪੀਸ।
ਹਾਂਜੀ,
ਓਏ ਹੋਏ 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 ਹੋਏ, ਆਹ ਸੌਦਾ ਦੇਖੋ ਤੁਸੀਂ, ਓਏ ਹੋਏ ਹੋਏ। ਇਹ ਨਾਲੋਂ ਨਾਲ ਮੇਰੀਆਂ ਭੈਣਾਂ ਲਈ 500 ਦਾ ਕਰਤਾ ਜੇ, ਲੈ ਜਾਓ।
ਲਓ ਨਾ 1200 ਆ ਨਾ 1500 ਆ, 500 ਰੁਪਏ ਚ। ਆ ਚੱਕੋ ਜੀ, ਗਲਾਸ ਕੋਟ ਦੇ ਸੂਟ ਵੀ 500-500 ਚ।
ਆਹ ਦੇਖੋ ਮੋਰਾਂ ਵਾਲੇ ਸੂਟ ਪਿਓਰ ਮਸਲੀਨ ਦੇ, ਰੰਗ ਲਾਜਵਾਬ, ਤੋਹਫੇ, ਪੂਰੀ ਦੁਕਾਨ ਲੱਗੀ ਸੇਲ ਤੇ। ਐਦਾਂ ਦੇ ਸੂਟ ਮੈਂ ਕਹਿੰਦਾ ਨੇਰੀਆਂ। ਆਹ ਚੱਕੋ ਭਾਜੀ 350 ਰੁਪਏ ਦਾ ਕਰਤਾ ਜੀ। ਆਹ ਲਓ
ਜਿਹਨੇ ਦੇਣ ਲੈਣ ਲਈ ਕੱਪੜਾ ਲੈਣਾ, ਆਪਣੇ ਲੈਣਾ, ਜਿਹੜੇ ਬਾਜ਼ਾਰ 'ਚ 700 800 ਦਾ ਇੱਕ ਸੂਟ, ਇੱਥੇ 350 ਚ, 700 ਦੇ ਦੋ ਕਰਤੇ ਆ। ਛੇਤੀ ਛੇਤੀ ਆ ਜਾਓ ਬਾਬੇ ਦੀ ਹੱਟੀ।
ਭਾਜੀ ਵੱਡੇ ਫਾਇਦੇ, ਬਲੈਕ ਕਲਰ ਹੈਂਡ ਵਰਕ ਨਾਲ ਭਾਜੀ, ਇਹ ਵੀ 250।
ਅੱਛਾ, ਇਹ ਵੀ 250 ਚ। ਓਏ ਹੋਏ, ਆਹ ਦੇਖੋ, ਆਹ ਦਿਖਾ ਦਿਓ ਰਸ਼, ਦਿਖਾ ਦਿਓ ਰਸ਼।
ਹੋਰ ਕੀ, ਆ ਵੀ ਚੱਕੋ 250।
ਉਹ ਲੈ
ਆਹ ਦੇਖੋ 250,
250-250 ਚ ਬਲੈਕ ਬਿਊਟੀ, ਹਜ਼ਾਰ ਹਜ਼ਾਰ ਰੁਪਈਆ ਬਾਜ਼ਾਰ 'ਚ, ਇੱਥੇ 250-250।
ਆਹ ਚੱਕੋ 250। ਇਹ ਲਓ ਮਸਲੀਨ ਦਾ ਸੂਟ 250।
ਦੇਖੋ ਰੰਗ, ਮਿਰਰ ਵਰਕ ਨਹੀਂ ਦੇਣੇ ਕਿਸੇ ਨੇ ਵੀ।
ਐਦਾਂ ਦੇ ਧਮਾਕੇ 250। ਹਲੋ ਵਾਈਟ ਸੂਟ ਵੀ 250।
ਉਹ ਯਾਰ 250 250 ਸਾਰਾ ਕੁਝ ਕਰਦਾ ਤੁਸੀਂ ਤਾਂ।
ਉਹ ਭਾਜੀ ਵੱਡੇ ਫਾਇਦੇ ਆ, ਦੇਖੋ ਬ੍ਰਾਂਡ ਚੀਜ਼ਾਂ, ਤਾਜੇ ਤਾਜੇ ਸੂਟ ਆ ਦੇਖੋ, ਸਟਾਰ ਜੋਰ ਜੱਟ ਦਾ ਸੂਟ ਆ, ਬ੍ਰਾਂਡ ਆ ਭਾਜੀ ਬ੍ਰਾਂਡ।
ਹਾਂਜੀ ਹਾਂਜੀ ਹਾਂਜੀ
ਆ ਕੰਮ ਦੇਖੋ ਕੀਤਾ ਹੋਇਆ, ਬਾਜ਼ਾਰ 'ਚ 1300, ਆਪਣਾ ਰੇਟ 500,
ਜੀ। ਆਪਣਾ ਰੇਟ ਕੀ ਆ? 1300 ਵਾਲਾ ਸੂਟ 500 ਚ।
500 'ਚ ਕਰਤਾ ਭਾਜੀ।
ਆਹ ਦੇਖੋ ਗਲਾ ਦੇਖੋ, ਘੇਰਾ ਦੇਖੋ, 1300 ਵਾਲਾ 500 ਚ ਲੈ ਜਾਓ।
ਮੈਂ ਕਹਿੰਦਾ ਇੱਕ ਤੋਂ ਇੱਕ ਜਲਵੇ।
ਦੁਸਹਿਰੇ ਵਾਲੇ ਦਿਨ ਪੂਰੇ ਵੱਡੇ ਫਾਇਦੇ।
ਆ ਲੋ ਭਾਜੀ, ਐਤਵਾਰ ਤੱਕ ਸੇਲ ਆ ਬਾਈ, ਐਦਾਂ ਦੇ ਸੂਟ ਮਿਸ ਨਾ ਕਰਨਾ। ਐਦਾਂ ਦੇ ਸੂਟ, ਐਦਾਂ ਦੇ ਦੁਪੱਟੇ, ਕੱਪੜਾ ਇੱਕ ਨੰਬਰ, ਲਾਈਨਿੰਗ ਵੀ ਫ੍ਰੀ।
ਹਾਂਜੀ। ਅੱਛਾ, ਲਾਈਨਿੰਗ ਫ੍ਰੀ।
ਆ ਚੱਕੋ 500।
ਦੇਖੋ 500-500 ਦਾ ਕੱਲੀ ਲਾਈਨਿੰਗ ਲੱਗ ਜਾਂਦਾ, ਪਰ ਬਾਬੇ ਦੀ ਹੱਟੀ ਤੇ ਆ ਜਾਓ, 1200 ਵਾਲਾ ਸੂਟ ਲਾਈਨਿੰਗ ਦੇ ਨਾਲ 500 ਚ ਲੈ ਜਾਓ,
ਆਹ ਦੇਖੋ ਪੀਸ, ਜਿਹੜਾ ਬਾਜ਼ਾਰ 'ਚ 1800 2000 ਸਟਾਰਟ ਹੁੰਦਾ, ਫੁੱਲ ਹੈਵੀ ਪੀਸ। ਕੰਮ ਦੇਖੋ ਪਿਓਰ ਮਡਾਲ ਤੇ ਭਾਜੀ 800 ਰੁਪਏ ਦਾ ਕਰਤਾ ਜੇ।
1500 ਚ। ਦੇਖੋ ਕਿੰਨਾ ਸੋਹਣਾ ਹੈਵੀ ਪੀਸ, 800, 800, 800, 800 ਚ ਕਰਦੇ ਜੀ, 800-800।
ਚੁੰਨੀ ਪਿਓਰ ਦੀ, ਰੰਗ ਦੇਖੋ, ਇੱਕ ਤੋਂ ਇੱਕ ਸੂਟ ਆ ਰਿਹਾ ਜੇ ਧਮਾਕੇਦਾਰ ਡਿਜ਼ਾਈਨਿੰਗ ਨਾਲ। ਆਹ ਦੇਖੋ ਪੀਸ, ਲਾਜਵਾਬ ਤੋਹਫੇ। ਆਹ ਪੀਸ ਦੀ ਲੁੱਕ ਦੇਖੋ, ਓਏ ਹੋਏ ਹੋਏ ਹੋਏ।
ਹਾਂਜੀ
ਆਹ ਦੇਖੋ ਸੌਦੇ, ਕੰਮ ਦੇਖੋ, ਦੁਪੱਟੇ ਦੇਖੋ ਭਾਜੀ ਫੁੱਲ ਪਿਓਰ ਦੇ।
ਹਾਂਜੀ,
ਆਹ ਲੋ, ਨਾ 1500 ਨਾ 2000, ਇਹ ਵੀ 800, 800 ਰੁਪਏ ਚ।
ਇਹ ਵੀ 800 ਚ ਹੀ। ਦੇਖੋ ਕਲਰ ਦੇਖੋ ਕਿੰਨੇ ਸੋਹਣੇ ਆ, ਚਾਰਟ ਬਹੁਤ ਸੋਹਣਾ ਆ, ਰੇਟ ਇਹਦਾ 800 ਆ, ਲੈ ਜਾਓ ਆ ਕੇ।
ਆਹ ਦੇਖੋ ਬ੍ਰਾਂਡ ਭਾਜੀ, ਕੱਪੜਾ ਪਿਓਰ ਡਿਜੀਟਲ, ਜਿਹਨੂੰ ਕੋਟਨ ਕਹਿੰਦੇ ਆ, ਉਹ ਵੀ ਪਿਓਰ ਜਾਮ। ਹੱਥ ਲਾਓ ਕੱਪੜੇ ਨੂੰ, ਕੁਆਲਿਟੀ ਦੇਖੋ, ਦੁਪੱਟੇ ਦੇਖੋ।
ਹਾਂਜੀ, ਰੇਟ ਕੀ ਆ?
ਆ ਲੋ ਭਾਜੀ, 1695 ਰੇਟ ਆ, ਪਰ ਆਪਾਂ 900 ਦੇਣਾ। ਆ ਲੋ,
ਲਓ 1600, 1700, 1800 ਨਹੀਂ, ਲੈ ਜਾਓ 995।
ਆ ਲੋ ਭਾਈ ਜੀ, 25-2500 ਦੇ ਹੈਵੀ ਸੂਟ ਪਿਓਰ ਔਰਗੈਂਜ਼ਾ ਤੇ। ਸੂਟਾਂ ਦੀ ਲੁੱਕ ਦੇਖ ਲਓ, ਚੀਜ਼ ਬਣੀ ਦੇਖ ਲਓ, ਦੁਪੱਟਾ ਦੇਖ ਲਓ। ਆਹ ਦੇਖੋ ਪੀਸ, ਲਾਈਨਿੰਗ ਦਾ ਕੱਪੜਾ ਨਾਲ ਆਊਗਾ ਭਾਜੀ 2.5 ਮੀਟਰ ਵੱਖਰਾ। ਆਹ ਦੇਖੋ ਸਲਵਾਰ, ਆਹ ਲੋ ਪਿਓਰ ਔਰਗੈਂਜ਼ਾ ਦੀ ਸ਼ਰਟ। ਆਹ ਦੇਖੋ ਕੰਮ ਕੀਤਾ ਹੋਇਆ। ਇੱਧਰ ਦੇਖੋ ਦੁਪੱਟਾ ਨਾਲ। ਆਹੀ ਬਾਜ਼ਾਰ ਚ ਔਰਗੈਂਜ਼ਾ ਦਾ ਸੂਟ 2200 2500, ਇਹ ਲੋ 1000 ਰੁਪਏ।
ਲਓ ਕੋਈ 2500 ਨਹੀਂ, ਕੋਈ 2200 ਨਹੀਂ, 1000 ਰੁਪਏ ਚ ਕਰਦੇ ਆ। ਦੇਖੋ।
ਮੈਂ ਕਿਹਾ ਭਾਜੀ ਸੌਦੇ ਦੇਖੋ, ਦਿਲ ਖੁਸ਼ ਹੋ ਜਾਊਗਾ। ਐਦਾਂ ਦੇ ਹੈਵੀ ਸੂਟ, ਪੂਰੇ ਹੈਵੀ ਸੂਟ ਕੱਢੇ ਹੋਏ ਪਾਰਟੀ ਵੇਅਰ।
ਹਾਂਜੀ ਹਾਂਜੀ,
ਭਾਜੀ ਦੁਪੱਟੇ ਦੇਖੋ ਫੁੱਲ ਪਿਓਰ ਦੇ ਨਾਲ ਆਣਗੇ, ਬਾਰਡਰ ਬਣੇ ਹੋਏ, ਲੈਸਾਂ ਲੱਗੀਆਂ ਹੋਈਆਂ। ਰੇਟ ਦਾਂਗੇ 800।
800 ਦੇ ਵਿੱਚ ਦੇਣਾ ਤੇ ਰੰਗ ਵੀ ਲੈ ਲਓ ਜਿੰਨੇ ਮਰਜ਼ੀ ਆ ਚੱਕੋ 800-800 ਦੇ ਵਿੱਚ।
ਇੱਕ ਤੋਂ ਇੱਕ ਜਲਵਾ, ਰੋਜ਼ ਨਵਾਂ ਕੱਪੜਾ, ਰੋਜ਼ ਨਵੇਂ ਧਮਾਕੇ। ਆਹ ਦੇਖੋ ਪੀਸ, ਇਹ ਆਹ ਦੇਖੋ ਸੂਟ, ਪਿਓਰ ਲਾਈਨਿੰਗ ਦਾ ਕੱਪੜਾ ਨਾਲ ਆਊਗਾ ਜੀ।
ਹਾਂਜੀ।
ਆਹ ਭਾਜੀ ਦੁਪੱਟਾ ਤੁਹਾਡੇ ਹੱਥ 'ਚ ਹੈ, ਆਹ ਸ਼ਰਟ ਮੇਰੇ ਕੋਲ ਹੈ।
ਹਾਂਜੀ।
ਇਹ ਬਾਜ਼ਾਰ 'ਚ 2200 2500 ਤੋਂ ਘੱਟ ਨਹੀਂ ਮਿਲਦਾ। ਆਹ ਲਓ ਚੱਕੋ 1000 ਰੁਪਏ ਦਾ ਸੂਟ।
ਆਪਾਂ ਦੇਖੋ, ਤੁਹਾਡਾ ਇੱਕ ਇੱਕ ਸੂਟ ਪਿੱਛੇ 1500-1500 ਰੁਪਈਆ ਬਚੀ ਜਾਂਦਾ। ਜਿਹਨੇ ਵਿਆਹ ਸ਼ਾਦੀ ਦਾਜ ਵੀਰ ਦਾ ਕੱਪੜਾ ਲੈਣਾ, ਇੱਥੇ 50,000 ਵਾਲਾ, 50,000 ਵਾਲਾ ਕੱਪੜਾ 20,000 ਚ,
ਐਦਾਂ ਦੇ ਸੂਟ ਭਾਜੀ ਆ ਦੇਖੋ ਪੀਸ ਬਣੇ ਹੋਏ, ਕੰਮ ਦੇਖੋ ਪਿਓਰ ਮਡਾਲ ਦੇ ਉੱਪਰ, ਰੰਗ ਦੇਖੋ। 8-800 ਰੁਪਏ ਸੂਟ ਕਰਤਾ, 8-800 ਦਾ।
ਇਹ ਵੀ 800-800 ਚ।
ਭਾਜੀ ਵੱਡਾ ਫਾਇਦਾ ਕਰ ਰਹੇ ਆ, ਵੱਡਾ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਇਦਾਂ ਦੇ ਸੂਟ ਵੀ ਆਪਾਂ ਭਾਜੀ 8-800 ਕਰਤੇ ਆ।
ਮਤਲਬ
ਆਹ ਦੇਖੋ ਸੂਟ, ਓਏ ਹੋਏ ਹੋਏ, 800 ਰੁਪਏ ਭਾਜੀ, ਇੱਕੋ ਹੀ ਧਮਾਕਾ ਕਰਤਾ ਭਾਜੀ।
ਇਹਦਾ ਕੀ ਰੇਟ? ਇੱਕੋ ਹੀ ਰੇਟ ਬਈ 800।
ਇਹ ਦੇਖ ਲਓ,
ਆ ਲਓ, ਲੈ ਜਾਓ 800-800 ਚ, 2-2000 ਵਾਲੇ ਸੂਟ 800-800 ਚ
ਆਹ ਦੇਖੋ ਵਾਈਟ ਸੂਟ, ਓਏ ਹੋਏ ਤੋਹਫੇ।
ਤੋਹਫੇ।
ਆ ਲਓ 700 ਰੁਪਏ ਚ ਲੈ ਜਾਓ, ਪਿਓਰ ਖਾਦੀ ਕੋਟਨ।
ਇਹ ਕੱਪੜਾ ਕਿਹੜਾ ਆ? ਦੇਖੋ, ਖਾਦੀ ਕਾਟਨ ਦਾ ਸੂਟ ਵੀ 700 ਚ, ਪਿਓਰ ਖਾਦੀ ਕਾਟਨ 700 ਚ, 2-2000, 25-2500 ਬਾਜ਼ਾਰ ਚ।
ਆ ਲਓ, ਆਹ ਦੇਖੋ ਪੀਸ, ਇੱਕ ਨਾਲ ਦੇ ਭਾਜੀ ਕਿੰਨੇ ਚਾਹੀਦੇ ਆ।
ਆਹ ਦੇਖੋ। ਹਾਂਜੀ,
ਆਹ ਫੋਟੋ ਵਾਲਾ ਆਰਟੀਕਲ ਆ ਭਾਜੀ, ਫੋਟੋ ਵਾਲਾ। ਇੱਕ ਨਾਲ ਦੇ ਕਿੰਨੇ ਸੂਟ ਚਾਹੀਦੇ ਓਨੇ ਦੇ ਦਾਂਗਾ, ਪਰ ਅੱਜ ਰੇਟ ਨਾ ਰਿਕਾਰਡ ਤੋੜਨ ਲੱਗਾ।
1500 ਦਾ, 1500 1200,
ਆਹ ਦਿਖਾ ਫੋਟੋ ਨੇੜੇ ਕਰਕੇ, ਆਹ ਦੇਖੋ ਡਿਜ਼ਾਈਨ ਤੇ ਆਹ ਦੇਖੋ ਕਲਰ ਚਾਰਟ। ਬਾਜ਼ਾਰ 'ਚ 1500 ਸੈਲੀਬ੍ਰਿਟੀ। ਆਹ ਚੱਕੋ ਵੱਡਾ ਫਾਇਦਾ 450 ਰੁਪਏ ਦਾ।
1200 ਦਾ
ਆਹ ਲਓ,
ਆ 450 ਦਾ ਸੂਟ।
ਆਹ ਚੱਕੋ 450, ਆਹ ਚੱਕੋ 450।
ਦੇਖੋ, ਜਿਹੜੇ ਬਾਜ਼ਾਰ 'ਚ 15-1500, 12-1200 ਵਾਲੇ 450 ਚ, 450 ਰੁਪਏ ਦਾ ਸੂਟ ਜੀ, ਲੈ ਜਾਓ 450 ਚ।
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ ਭਾਜੀ। ਸੈਲੀਬ੍ਰਿਟੀ ਆਰਟੀਕਲ, ਬਾਬੇ ਦੀ ਹੱਟੀ ਤੇ ਮੇਲਾ ਲਾਤਾ ਆ ਸੂਟਾਂ ਦਾ।
ਹਾਂਜੀ
ਐਦਾਂ ਦੇ ਬ੍ਰਾਂਡ ਪੀਸ ਪਿਓਰ ਲੈ ਲੈਂਦੇ। ਉਹ ਦੇਖੋ ਪੌਂਚੇ ਕੱਢੇ ਸਲਵਾਰਾਂ ਦੇ। ਆ ਲਓ ਦੁਪੱਟੇ ਪਿਓਰ ਦੇ ਨਾਲ 975 ਦਾ ਸੂਟ 500।
ਹਾਂਜੀ। ਲਓ, ਆ ਵੀ ਤੁਹਾਨੂੰ 5-500 ਹੀ ਕਰਤਾ।
ਆ ਲਓ ਚੱਕੋ 5-500।
ਵੱਡੇ ਫਾਇਦੇ, ਵੱਡੀਆਂ ਆਫਰਾਂ।
ਆ ਲਓ, ਆ ਵੀ ਲਓ 500।
ਸੋ ਮਤਲਬ ਵੱਡਾ ਫਾਇਦਾ ਬਾਬੇ ਦੀ ਹੱਟੀ ਨੇ ਕਰਤਾ।
ਇੱਕ ਤੋਂ ਇੱਕ ਡਿਜ਼ਾਈਨ। ਜੇ ਤੁਸੀਂ ਵੀ ਚਾਹੁੰਦੇ ਆ ਕੱਪੜੇ ਦਾ ਕੰਮ ਕਰਨਾ, ਆਇਓ ਬਾਬੇ ਦੀ ਹੱਟੀ ਦਾ ਨੰਬਰ 9888804723।
ਹਾਂ,
ਇਦਾਂ ਦੇ branded piece, heavy quality, pure quality, ਬਾਜੂ ਵਰਕ ਨਾਲ। ਆ ਚੱਕੋ ਨਾ 1500 ਨਾ 2600 ਦਾ ਸੂਟ।
ਇਹ ਦੇਖੋ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਸਾਰਿਆਂ ਦੇ ਵੱਡੇ ਫਾਇਦੇ ਆ।
ਆ ਵੀ 600। ਆ ਦੇਖੋ, ਆ ਵੀ ਚੱਕੋ 600।
ਪੂਰੇ ਰਿਕਾਰਡ ਤੋੜ ਤੇ ਦੁਸਹਿਰੇ ਵਾਲੇ ਦਿਨ ਹੀ ਪਟਾਕੇ ਚਲਾਤੇ।
ਭਾਜੀ ਵੱਡੇ ਫੇਰੇ ਭੈਣਾਂ ਭਰਾਵਾਂ ਲਈ ਦੁਕਾਨ ਖੋਲੀ ਹੈ। ਇੱਥੇ ਸੇਲ 12 ਮਹੀਨੇ 30 ਦਿਨ ਲੱਗਦੀ ਹੈ, ਜਦੋਂ ਮਰਜ਼ੀ ਆਓ, ਫਰੈਸ਼ ਤੋਂ ਫਰੈਸ਼ ਸੌਦੇ, ਲਾਟ ਛੱਟ ਨਹੀਂ ਵੇਚਦੇ।
ਹਾਂਜੀ।
ਚੱਕੋ 600।
ਅੱਛਾ, ਇਹ ਵੀ 600 ਚ
ਭਾਜੀ ਆਹ ਦੇਖੋ ਤੋਹਫਾ, ਇਹ ਸੂਟ ਨੇ ਲੜਾਈ ਕਰਾਣੀ ਹੁਣ ਸਹੀ ਵਾਲੀ, ਕਿਉਂਕਿ ਇਹ ਆਪਾਂ ਵੱਡੇ ਫੇਰੇ ਹੀ ਦੇਣ ਲੱਗੇ ਆ।
ਫੋਟੋ ਵਾਲੇ ਵੀ। ਹਾਂ, 1200 ਰੁਪਈਏ ਦਾ।
ਮੈਂ ਕਿਹਾ ਭਾਜੀ ਤੁਸੀਂ ਦੇਖੋ ਨਾ ਸਹੀ ਸੂਟ ਪਿਓਰ ਮਸਲੀਨ ਦਾ। ਆ ਲਓ ਦੁਪੱਟਾ ਭਾਜੀ 350।
350 ਸੂਟ ਆ।
ਆ ਲਓ ਭਾਜੀ, ਆ ਵੀ ਚੱਕੋ 350।
ਆ ਦੇਖ, ਆ 12-1200 ਦੇ ਸੂਟ ਆ ਬਾਜ਼ਾਰ 'ਚ, ਬਾਬੇ ਦੀ ਹੱਟੀ ਨੇ 350 ਚ ਕਰਦੇ, 350 ਚ।
ਆਹ ਦੇਖੋ ਸੂਟ, ਓਏ ਹੋਏ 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 ਹੋਏ, ਆਹ ਦੇਖੋ ਚੀਜ਼ਾਂ ਬਣੀਆਂ ਗਰਲਿਸ਼ ਪੀਸ। ਮੈਂ ਕਿਹਾ ਭਾਜੀ ਨੇੜੇ ਕਰਕੇ ਦਿਖਾਈ ਬਾਈ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ, ਗਲੇ ਦੇ ਹੈਂਡ ਵਰਕ ਨਾਲ।
ਹਾਂਜੀ, ਲਓ 800 ਰੁਪਏ ਚ ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਆ ਲਓ 800 ਦਾ ਲੈ ਜਾਓ। ਆ ਲਓ ਜੀ
ਬਾਰ-ਬਾਰ ਦੱਸ ਰਹੇ ਆ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਚਾਹੇ ਤੁਸੀਂ ਛੋਟੇ ਦੁਕਾਨਦਾਰ ਹੋ ਆ ਜਾਓ, ਚਾਹੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੀਰ ਦਾ ਕੱਪੜਾ,
ਭਾਜੀ, ਆਹ ਸੂਟ ਦੇਖੋ ਜਰਾ, ਓਏ ਹੋਏ ਤੋਹਫੇ।
ਤੋਹਫੇ।
ਆਹ ਦੇਖੋ, ਆਹ ਦੇਖੋ ਦੁਪੱਟਾ, ਵੱਡਾ ਫਾਇਦਾ, ਵੱਡਾ ਧਮਾਕਾ ਭਾਜੀ, 500 ਦਾ ਸੂਟ।
ਉਹ ਕੋ ਕਮਾਉਣਾ ਕਮਾਉਣਾ ਹੈ ਜਾਂ ਨਹੀਂ ਹੈ?
ਉਹ ਕਮਾਉਣੇ ਨੂੰ ਛੱਡੋ ਭਾਜੀ,
ਕੋਈ 350, ਕੋਈ 500, ਕੋਈ 400।
ਵੱਡਾ ਫਾਇਦਾ ਦੇ ਰਿਹਾ, ਵੱਡਾ ਫਾਇਦਾ। ਆ ਲੋ ਭੈਣਾਂ ਭਰਾਵਾਂ ਲਈ ਵੱਡੀ ਗਿਫਟ ਦੇਣ ਲੱਗਾ ਦੁਸਹਿਰੇ ਦੇ ਸਪੈਸ਼ਲ। ਕੀ ਜਿਹਨੇ ਇਹ ਸੂਟ ਨਾ ਲਿੱਤਾ ਨਾ ਭਾਜੀ, ਫਿਰ ਗੱਲਬਾਤ ਹੀ ਲੱਗਾ ਸੂਟ ਦੀ ਦਾ ਹੈਂਡ ਵਰਕ ਲੱਦਿਆ ਹੋਇਆ।
ਹਾਂਜੀ, 2-2 ਹਜ਼ਾਰ ਦੀ ਇੱਥੋਂ ਮਰਜ਼ੀ ਲੈ ਲਓ।
ਆ ਚੱਕੋ, ਖਾਨੇ ਦਾ ਖਾਨਾ ਦੇਣ ਲੱਗਾ ਭਾਜੀ, ਆ ਲੋ ਚੱਕੋ ਬਾਈ, ਜਿਹਨੇ ਚੱਕਣਾ ਚੱਕ ਲਓ, 700 ਰੁਪਏ ਲੈ ਜਾਓ,
ਲਓ 2-2 ਹਜ਼ਾਰ ਵਾਲੇ ਸੂਟ 7-700 ਚ, 2-2 ਹਜ਼ਾਰ ਵਾਲੇ ਸੂਟ 7-700 ਚ ਕਰਦੇ ਆ, ਜਿੰਨਾ ਮਰਜ਼ੀ ਲੈ ਜਾਓ।
ਚੱਕੋ 700 ਰੁਪਏ।
ਆ ਚੱਕੋ 2-2 ਹਜ਼ਾਰ ਵਾਲੇ 7-700 ਚ।
ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਕੱਪੜਾ ਤੇ ਆ ਜਾਓ ਬਾਬੇ ਦੇ, ਵੱਡੇ ਫਾਇਦੇ ਹੋ ਰਿਹਾ। ਰਸ਼ ਤੁਹਾਡੇ ਸਾਹਮਣੇ ਹੈ, ਜੋ ਦਿਖਾ ਰਹੇ ਹਾਂ ਬਿਲਕੁਲ ਸੱਚ, ਔਰ ਜੋ ਦਿਖਾ ਰਹੇ ਹਾਂ ਉਹ ਦੇ ਰਹੇ ਹਾਂ ਨਾਲੋਂ ਨਾਲ। ਇਦਾਂ ਦੇ ਸੈਲੀਬ੍ਰਿਟੀ ਆਰਟੀਕਲ ਬਾਜ਼ਾਰਾਂ 'ਚ 1200 1500 ਸਟਾਰਟ ਹੋ ਰਿਹਾ, 450 ਬਾਬੇ ਦੀ ਹੱਟੀ ਤੇ।
ਦੇਖੋ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਫਿਰ ਇੱਧਰ ਬਾਹਰ ਜਾ ਮਾਰ ਦਿਓ ਕੈਮਰਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ ਰਸ਼ ਪੂਰਾ।
ਸਭ ਤੋਂ ਵੱਡਾ ਫਾਇਦਾ ਜਿਨ੍ਹਾਂ ਨੇ ਦਾਜਵਰੀ ਲਈ ਕੱਪੜਾ ਲੈਣਾ ਬਾਈ, ਖੁੱਲਾ ਟਾਈਮ ਕੱਢ ਕੇ ਆਉਣਾ। ਬਾਕੀ ਉਹਨਾਂ ਭੈਣ ਭਰਾਵਾਂ ਤੋਂ ਅਸੀਂ ਮਾਫੀ ਵੀ ਮੰਗਦੇ ਆ ਵੀ ਰਸ਼ ਜ਼ਿਆਦਾ ਹੋਣ ਕਰਕੇ ਕਈ ਭੈਣ ਭਰਾ ਖਾਲੀ ਮੁੜ ਜਾਂਦੇ ਆ। ਬਈ ਟਾਈਮ ਖੁੱਲਾ ਕੱਢ ਕੇ ਆਓ, ਘੱਟੋ ਘੱਟ 1 ਘੰਟਾ ਚਾਹੀਦਾ ਕੱਪੜਾ ਦੇਖਣ ਲਈ। ਵਧੀਆ ਵਧੀਆ ਵੈਰਾਈਟੀ ਦਿਖਾਵਾਂਗੇ। 7 ਦੇ 7 ਦਿਨ ਦੁਕਾਨ ਓਪਨ ਹੈ, ਸਵੇਰੇ 9 ਤੋਂ ਲੈ ਕੇ ਸ਼ਾਮੀ 7 ਵਜੇ ਤੱਕ, ਤੇ ਲੇਟ ਨਾ ਹੋ ਜਾਣਾ। ਬਾਬੇ ਰੇਟ ਤੇ ਜਲਦੀ ਆਣਾ, ਜਲੰਧਰ ਬੱਸ ਅੱਡੇ ਸਾਹਮਣੇ। ਨੰਬਰ ਹੈ 98888047223। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।
ਆ ਜਾਓ ਜੀ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣ ਕੇ ਨਾ ਫੋਨ ਕਰ ਲਿਓ।